Yeah. <laughs> ਦੇ ਉਹ ਕਿਹੜਾ ਪਾਸੇ ਆ ਬੰਦੇ ਨੇ ਆ ਬੰਦੇ ਨੇ ਬਾਜੀ ਬਾਜੀ ਕੀ ਮਸਲਾ ਕੀ ਹੋਇਆ ਕੀ ਬਾਜੀ ਇਹ ਰੇੜੀ ਇਹਨਾਂ ਨੇ ਸਾਡੀ ਚੋਰੀ ਚੁਕਵਾਈ ਅੱਖੋ ਚ ਤਾਹੇ ਪਿਆ ਸਾਡਾ ਕੈਸ਼ ਸਭ ਕੁਝ ਗਾਇਤਾ ਪੁਲਿਸ ਕਿੰਨਾ ਕਿੰਨਾ ਕੈਸ਼ 5000 ਰੁਪਏ ਕੈਸ਼ ਕਹਿੰਦੇ ਚ ਅੱਛਾ ਕਿੰਨਾ ਬਲੋ ਪੁਲਸ ਵਾਲੋ ਲੋ ਖੜੀ ਆ ਕਹ ਜਿਹੜੇ ਪੁਲਿਸ ਮਰਾਂ ਜਮੇ ਗੱਲਬਾਤ ਕਰਦੇ ਆ ਤੁਸੀਂ ਕਿਹੜੀ ਜਗ੍ਹਾ ਤੇ ਰੇੜੀ ਲੰਦੇ ਸੀ ਆ ਬਾਜੀ ਨੋਰ ਤੇ ਲੱਗੀ ਸੀ 5 ਕਿਹੜੀ ਜਗ੍ਹਾ ਤੇ ਅੱਬ ਪੰਜਵੀਂ ਰੋਡ ਤੇ ਸੁਖਤੇਵ ਇਨਕਲੇਵ ਦੇ ਬਾਹਰ ਤੇ ਤੁਸੀਂ ਕਾਹਦਾ ਕੰਮ ਕਰਦੇ ਹੋ ਅੱਬੇ ਦਾ ਜੀ ਆਪਣੀ ਰੋਟੀ ਬਣੀ ਬਣਾਈਦਾ ਵਾ ਅੱਛਾ ਤੇ ਤੁਹਾਡੇ ਉਹ ਪਰਚੀ ਨਹੀਂ ਫਟਾਉਂਦੇ ਤੁਹਾਡੇ ਆਸ-ਪਾਸ ਜਿਹੜੀਆਂ ਹੋਰ ਰੇੜੀਆਂ ਆ ਬਾਕੀ ਰੇੜੀਆਂ ਬੋਲੇ ਚੱਕੀ ਸਿਰਫ ਸਾਡੀ ਰੇੜੀ ਚੱਕੇ ਲੈ ਆਏ ਕੋਣ ਬੰਦੇ ਕੋਣ ਜੀ ਇਹ ਕਹਿੰਦੇ ਕਿ ਅਸੀਂ ਮੁਲਾਜ਼ਮ ਬੰਦੇ ਆ ਇਹ ਇਹ ਨਾਲ ਪੁਲਿਸ ਵਾਲਾ ਨਾਲ ਮਿਲਿਆ ਹੋਇਆ ਵਾ ਉਹਨੇ ਤਾਂ ਦਿਖਾਏ ਸੀ ਆਪਣੇ ਡਾਕੂਮੈਂਟ ਵਾ ਜੀ ਨਾਲ ਕੁਛ ਨਹੀਂ ਦਿਖਾਇਆ ਇਹ ਦੇਖੋ ਇਹ ਮੁਲਾਜ਼ਮ ਨੇ ਕਿਹਾ ਜਾਣ ਤੋਂ ਰਿੰਦੇ ਤੁਹਾਡੀ ਰੇੜੀ ਚ ਪੈਸੇ ਪੈਸੇ ਕਿਸ਼ ਕਿੰਨਾ ਕੈਸ਼ ਸੀਗਾ ਜੀ ਇਹਨੇ ਪੰਜ ਹਜ਼ਾਰ ਕੈਸ਼ ਪੈਸੇ ਲੈ ਕੇ ਆਏ ਚੱਕੇ ਬਾਕੀ ਹੋਰ ਵੀ ਜੜੀਆਂ ਚੱਕੀਆਂ ਸਾਡੇ ਤੋਂ ਇਲਾਵਾ ਹੋਰ ਵੀ ਜੜੀਆਂ ਚੱਕੀਆਂ ਇਹਨਾਂ ਨੇ ਕੋਈ ਸਾਡੇ ਕੱਲੇ ਸਾਨੂੰ ਫੋਨ ਵੀ ਨਹੀਂ ਕੀਤਾ ਸਾਡੀ ਰੇੜੀ ਤੇ ਫੋਨ ਨੰਬਰ ਲਿਖਿਆ ਫੋਨ ਵੀ ਨਹੀਂ ਕੀਤਾ ਕਾਰਨ ਇਹਦਾ ਸਾਡੀ ਰੇੜੀ ਕੋ ਚੱਕੀ ਹੈ ਪਤਾ ਹੀ ਨਹੀਂ ਕਿਉਂ ਚੱਕੀ ਸਾਡੀ ਅਪਰੂਵਡ ਨਹੀਂ ਹੈਗੀ ਕੋਈ ਪਤਾ ਹੀ ਨਹੀਂ ਸਾਡੀ ਰੇੜੀ ਕਿਉਂ ਚੱਕੀ ਸਾਨੂੰ ਫੋਨ ਵੀ ਨਹੀਂ ਕੀਤਾ ਕਿ ਰੇੜੀ ਨਹੀਂ

ਉਹ ਤਾਂ ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਖਰਚਾ ਪਾਣੀ ਦਿੱਤਾ ਪੀਣੇ ਦੇ ਖਾਣੇ ਦੇ ਇਹਨਾਂ ਨੇ ਪਹਿਲੇ ਦਿੱਤੇ ਇਹਨਾਂ ਨੇ ਹਰ ਪੰਜ ਬੰਦੇ ਨੇ ਆਹ ਦੇਖੋ ਪਹਿਲੇ ਦਿੱਤੇ ਇਹਨਾਂ ਨੇ ਸਾਡੇ ਬੰਦੇ ਨੇ ਖਾਣਾ ਆ ਕਰੋ ਇਹ ਉਹਨਾਂ ਨੂੰ ਉਹਨਾਂ ਨੂੰ ਦਿੱਤਾ 2000 ਰੁਪਇਆ ਆਹ ਬੰਦੇ ਨੂੰ ਅੱਧਰ ਦੇਖੋ ਇਹਨੂੰ 2000 ਰੁਪਇਆ ਦਿੱਤਾ ਆ ਪਾਸੇ हट ਗਿਆ ਹਾਂ ਆ ਦੇਖੋ ਆ ਬੰਦੇ ਨੇ ਉਹ ਚੰਗੀ ਪਲੀ ਲਾਨ ਲੱਗਾ ਸੀ ਰੇਵੀ ਉਹ ਲਾਨ ਲੱਗੇਗੀ ਇਹਨੂੰ ਕਾਥੇ ਦਿੱਤਾ ਆ ਬੰਦਾ ਚੁੱਪ ਕਰ ਗਿਆ ਪੁੱਤ ਆ ਕੇ ਨੇ ਜਗਾਨੇ ਦੇ ਥੱਪੜ ਮਾਰਿਆ ਕੁਝ ਕਹਿ ਸਕਦੇ ਉਸ ਉਲਟਾ ਤੁਸੀਂ ਸਾਡੇ ਉਨਾਂ ਮਗਰ ਲਾਉਂਨ ਮਗਰ ਦਾਲ ਪਿਆ ਸਾਡੇ ਥੱਪੜ ਮਾਰਿਆ ਇਹਨੇ ਹਾਂ ਤੁਸੀਂ ਨਾਲ ਪਹਿਲਾਂ ਸਾਨੂੰ ਉਹਨੇ ਮਾਰਿਆ ਕੇ ਉਹ ਜਿਹੜੇ ਰੇੜੀ ਟੱਕਣ ਆਏ ਸੀ ਉਹ ਰੇੜੀ ਲਾਹਣ ਲੱਗੇ ਸੀ ਆਹ ਬੰਦੇ ਨੇ ਉਲਟਾ ਉਹਦੇ ਤੋਂ 2000 ਰੁਪਏ ਲੈ ਕੇ ਕੱਟਾ ਲਾਜੋ ਸਾਰਾ ਕੁਝ ਅੱਛਾ ਜੀ ਹਾਂ ਉਹਨਾਂ ਨੇ ਛੇੜੀ ਚ 5000 ਰੁਪਏ ਉਹ ਰੇੜੀ ਕਿਤਾ 5000 ਰੁਪਏ ਜਿਹੜਾ ਰੇੜੀ ਤੋਂ 2000 ਰੁਪਏ ਕੱਟਿਆ 2000 ਇਹਨੇ ਕਿਤਾ ਸਭ ਕੋ ਚੋਪੇ ਲੈ ਗਏ ਇਹ ਸਿਕਵਾਈ ਜਨੇ ਪੁਛਾਣੇ ਅੱਜ ਕੀ ਹੋਇਆ ਇੱਥੇ ਹੈ ਨਕਾ ਲੱਗਾ ਲਗਾ ਸੀਗਾ ਹਾਂਜੀ ਦੋ ਸੈਕੰਡ ਘੜ ਚੱਲਦਾ ਝਗੜਾ ਹੋ ਰਿਹਾ ਇੱਥੇ ਅੱਛਾ ਜੀ ਕਾਰਪੋਰੇਸ਼ਨ ਦੇ ਬੰਦੇ ਸੀਗੇ ਅੱਛਾ ਜੀ ਉਹਨਾਂ ਝਗੜਾ ਹੋ ਰਿਹਾ ਸੀਗਾ ਝਗੜਾ ਮਕਾ ਕੇ ਕਾਲੂ ਕੀ ਫਟਰਾ ਕਾਲੂ ਦਾ ਤੇ ਉਹ ਕੀ ਹੋਇਆ ਕਿ ਝਗੜਾ ਕਾਰੀ ਗਲਤ ਹੋਇਆ ਜੀ ਕਾਰਪੋਰੇਸ਼ਨ ਪਰ ਕਾਲੂ ਦਾ ਜਿਹੜੀ ਲੱਗੇ ਨਹੀਂ ਲੱਗੀ ਉਹ ਉਹ ਕਹਿੰਦਾ ਸਾਡੀ ਰੇੜੀ ਸੀਗੀ ਕਹਿੰਦੇ ਉਹ ਮੁਲਾਜ਼ਮ ਨਹੀਂ ਸੀਗੇ ਤਾਂ ਹੋਰ ਸੀਗੇ ਕੋਈ ਕਾਰਪੋਰੇਸ਼ਨ ਦੇ ਬੰਦੇ ਹੋ ਉਹ ਕਾਰਪੋਰੇਸ਼ਨ ਦੇ ਬੰਦੇ ਸੀਗੇ ਜੀ ਉਹਨਾਂ ਦਾ ਕਹਿਣਾ ਸੀ ਸਾਡਾ 5000 ਰੁਪਏ ਵੀ ਲੱਗੇ ਨੇ ਜੇ ਬਾਰੇ ਕੋਈ ਬਹੁਤ ਕੋਈ ਮਾਲੂਮ ਨਹੀਂ ਅੱਛਾ ਜੀ ਬਟ ਤੁਹਾਡੇ ਸਾਹਮਣੇ ਜਿਹੜੇ ਕਾਰਪੋਰੇਸ਼ਨ ਵਾਲੇ ਆਪਾਂ ਲੜਾਈ ਲੜਾਈ ਮਕਾਈਆ ਤੋਂ ਟਰੱਕ ਨੂੰ ਪਾਲਕੀ ਕਰ ਸਰ ਤੁਹਾਨੂੰ ਵੀ ਲੱਗਦਾ ਕਿ ਜਿਹੜੇ ਕਾਰਪੋਰੇਸ਼ਨ ਵਾਲੇ ਗੁੰਡਾਗਰਦੀ ਕਰ ਸਕਦੇ ਤਾਂ ਜ਼ਬਰ ਤੁਹਾਡੇ ਸਾਹਮਣੇ ਉਹਨਾਂ ਵੱਲੋਂ ਤਾਂ ਕੰਮ ਕੀ ਕੀ ਕੀਤੀ ਕੀ ਕੋਈ ਨਹੀਂ ਹੋਇਆ ਉਹ ਜਿਹੜੇ ਡੇੜੀ ਵਾਲੇ ਤਾਂ ਕੰਮ ਨਹੀਂ ਕਰਦੇ ਆ ਉਹ ਕਾਰਗੋਜ ਕਾਰਵਾਈ ਆ ਉਹ ਤਾਂ ਕਰ ਲੈ ਕਰ ਦਿੰਗੇ ਉਹਨਾਂ ਦਾ ਕਹਿਣਾ ਕਿ ਇਕੱਲੀ ਸਾਡੀ ਡੇੜੀ ਨੂੰ ਹੱਥ ਪਾਇਆ ਹੋਰ ਕਿਸੇ ਡੇੜੀ ਨੂੰ ਨਹੀਂ ਹੱਥ ਪਾਇਆ ਇਹਦੇ ਬਾਰੇ ਗੱਲ ਕਰ ਕੋਈ ਉਹ ਆਪਣੀ ਬਾਤ ਦੱਸ ਰਹੀ ਹੋਵੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ